ਮੇਰੀਆਂ ਚਾਰ ਕੁ ਫੋਟੋ ਸੱਭਿਆਚਾਰਕ ਲਾ ਦਿੰਦੇ ਆ, ਉਹ ਲੋਕ ਫਿਰ ਜ਼ਰੂਰ ਕਲਿੱਕ ਕਰਦੇ ਆ, ਹਨਾ? ਪਿੱਛੇ ਜੇ ਵੀ ਮੇਰੇ ਖਿਆਲ ਤੁਸੀਂ ਕਿਹਦੇ ਨਾਲ ਇੰਟਰਵਿਊ ਕਰ ਰਹੇ ਸੀ?
ਮੈਂ ਇੱਕ ਇੰਟਰਵਿਊ ਹਾਂਜੀ ਕੀਤੀ ਸੀਗੀ ਉਹਨਾਂ ਦੇ ਨਾਲ, ਤੇ ਉਹਨਾਂ ਨੇ ਇਹੀ ਦੱਸਿਆ ਸੀਗਾ ਕਿ ਤੁਸੀਂ ਆਪਣੇ ਕਿਸੇ ਫੈਮਿਲੀ ਮੈਂਬਰ ਦੇ ਲਈ ਹੋਈ ਉਹਨਾਂ ਦਾ ਰਿਸ਼ਤਾ ਮੰਗ ਰਹੇ ਸੀ।
ਦੱਸੋ। ਸੁਚੇਤ ਬਾਲਾ ਵਾਲੀ, ਦੱਸੋ। ਕਲਾਕਾਰ ਦਾ ਨਾਮ ਦੱਸੋ, ਕਿਹੜੀ ਕਲਾਕਾਰ?
ਅਹ ਸੁਚੇਤ ਬਾਲਾ ਜੀ ਨੇ ਹੀ ਦੱਸਿਆ ਸੀ।
ਮੇਰੀ ਗੱਲ ਪਹਿਲੀ ਗੱਲ, ਬਠਿੰਡੇ ਜ਼ਿਲ੍ਹੇ 'ਚ ਮੇਰਾ ਪਿੰਡ ਹੈ।
ਹਾਂਜੀ
ਪੰਜਾਹ ਸਾਲ ਤੋਂ ਸਰਪੰਚੀ ਸਾਡੇ ਘਰੇ ਆ।
ਹਾਂਜੀ
ਸਾਡੇ ਤਾਂ ਕੁੱਤਿਆਂ ਦੇ ਵੀ ਵਿਆਹ ਹੋਏ ਵੇ ਆ, ਹੋਰ ਦੱਸੋ।
ਹੂੰ
ਸਾਡੇ ਘਰੇ ਕੋਈ ਵੱਡੀ ਉਮਰ ਦਾ ਬੰਦਾ ਨਹੀਂ ਜਿਹਦੇ ਨਾਲ ਮੈਂ ਰਿਸ਼ਤਾ ਕਰਾਵਾਂ। ਪਰਮਾਤਮਾ ਦੀ ਬੜੀ ਬਖਸ਼ਿਸ਼ ਹੈ। ਸਾਡੇ ਮੁੰਡੇ ਤਾਂ ਜਦੋਂ ਅਠਾਰਾਂ ਸਾਲ ਦੇ ਹੁੰਦੇ ਆ ਤਾਂ ਰਿਸ਼ਤਿਆਂ ਦੀਆਂ ਲਾਈਨਾਂ ਲੱਗ ਜਾਂਦੀਆਂ, ਸਮਝ ਗਏ ਨਾ? ਸੋ ਪਤਾ ਨਹੀਂ, ਬਾਲਾ ਜੀ ਬਹੁਤ ਅੱਛੇ ਕਲਾਕਾਰ ਨੇ, ਸੀਨੀਅਰ ਹੈ, ਮੈਂ ਉਹਨਾਂ ਦੀ, ਮੇਥੋਂ ਸੀਨੀਅਰ ਨੇ, ਮੈਂ ਰਿਸਪੈਕਟ ਕਰਦੀ ਹਾਂ। ਪਤਾ ਨਹੀਂ ਉਹਨਾਂ ਤੋਂ ਕਿਵੇਂ ਕਿਹਾ ਗਿਆ ਜਾਂ ਭੁੱਲ ਗਏ ਜਾਂ ਗਲਤੀ ਹੋ ਗਈ। ਐਨੀਵੇ, ਕੋਈ ਗੱਲ ਨਹੀਂ, ਉਹਨਾਂ ਨੇ ਕਹਿਤਾ ਤਾਂ ਕੋਈ ਨਾ, ਸ਼ਾਇਦ ਉਹਨਾਂ ਨੂੰ ਸੁਪਨਾ ਆਇਆ ਹੋਵੇ, ਲਾਈਕ that, ਹਨਾ? ਪਰ ਮੇਰੀ ਮੈਂ ਜਾਤੀ ਤੌਰ ਤੇ ਮੈਂ ਸੱਚ ਬੋਲਦੀ ਹਾਂ, ਮੈਂ ਬਾਲਾ ਜੀ ਦੀ ਰਿਸਪੈਕਟ ਕਰਦੀ ਹਾਂ। ਵਧੀਆ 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 ਗਾਇਆ ਉਹਨਾਂ ਨੇ, she is a very good singer, but ਮੈਨੂੰ ਨਹੀਂ ਪਤਾ, ਕਿਉਂਕਿ ਸਾਡੇ ਪਿੰਡ 'ਚ ਤਾਂ ਮੇਰਾ ਖਿਆਲ ਹੈ ਕਿਸੇ ਜਾਤ ਦਾ, ਕਿਸੇ ਧਰਮ ਦਾ ਕੋਈ ਬੰਦਾ ਕੁਆਰਾ ਹੈ ਹੀ ਨਹੀਂ। ਸਾਡੇ ਪਿੰਡ ਤੇ ਇੰਨਾ ਬਖਸ਼ਿਸ਼ ਹੈ, ਲੱਖੀ ਜੰਗਲ ਗੁਰਦੁਆਰਾ ਹੈ।
ਹਾਂਜੀ
ਤੇ ਮੇਰੇ ਘਰ 'ਚ ਕੋਈ ਇਹੋ ਜਿਹਾ ਬੰਦਾ ਨਹੀਂ ਸੀ ਜਿਹਨੂੰ ਮੈਂ ਇੱਕ ਜਾ ਕੇ ਗਾਇਕਾ ਦਾ ਰਿਸ਼ਤਾ ਕਰਵਾਵਾਂ। I am sorry to say that.